ਇਹ ਪੰਜਾਬ ਦਾ ਪਹਿਲਾ ਸਟਾਰਟਅਪ ਵਾਲਿਆਂ ਦਾ, ਥੋੜ੍ਹਾ ਜਿਹਾ ਹੋਰ ਸੌਖਾ ਕਰ ਦਿੰਦੇ ਹਾਂ, ਨਵਾਂ ਕੰਮ ਜਾਂ ਆਪਣਾ ਕੰਮ ਸ਼ੁਰੂ ਕਰਨ ਵਾਲਿਆਂ ਦਾ, ਨੌਕਰੀਆਂ ਮੰਗਣ ਵਾਲਿਆਂ ਦਾ ਨਹੀਂ, ਨੌਕਰੀਆਂ ਵੰਡਣ ਵਾਲਿਆਂ ਦਾ ਪਹਿਲਾ ਕਨਕਲੇਵ ਹੈ। ਮੈਂ ਸੋਚ ਰਿਹਾ ਸੀਗਾ ਕਿ ਪਹਿਲਾਂ ਕਦੋਂ ਹੋਇਆ ਹੋਣਾ ਫੰਕਸ਼ਨ ਇਹੋ ਜਿਹਾ ਕਦੇ? ਪੰਜਾਬ 'ਚ ਇਦਾਂ ਦੇ ਫੰਕਸ਼ਨ ਹੀ ਹੁੰਦੇ ਨਹੀਂ ਸੀ, ਸਿਰਫ ਪੋਲੀਟੀਕਲ ਰੈਲੀਆਂ ਹੁੰਦੀਆਂ ਸੀ, ਉਹ 'ਚ ਇੱਕ ਦੂਜੇ ਨੂੰ ਗਾਲਾਂ ਦੇ ਕੇ ਚਲੇ ਜਾਂਦੇ ਸੀ। ਕੋਈ ਇਧਰੋਂ ਸ਼ਾਮਲ ਹੋ ਗਿਆ, ਕੋਈ ਇਧਰੋਂ ਬਾਹਰ ਹੋ ਗਿਆ। ਕਿਸੇ ਨੇ ਕਹਿਤਾ ਸਾਨੂੰ ਆ ਲੈਣ ਦਿਓ, ਅਸੀਂ ਐਂ ਕਰ ਦਿਆਂਗੇ, ਉਹ ਕਹਿੰਦਾ ਸਾਨੂੰ ਆ ਲੈਣ ਦਿਓ, ਅਸੀਂ ਐਂ ਕਰ ਦਿਆਂਗੇ, ਐਦਾਂ ਹੁੰਦਾ ਸੀ। ਕਦੇ ਕਿਸੇ ਇਹੋ ਜਿਹੇ ਵਰਗ ਦੀ ਗੱਲ ਹੀ ਨਹੀਂ ਕੀਤੀ ਕਿਸੇ ਨੇ। ਜੇ ਕੋਈ ਕਾਮਯਾਬ ਹੋ ਵੀ ਜਾਂਦਾ ਸੀ, ਉਹ ਆਪਣੀ ਐਫਰਟਸ ਨਾਲ ਹੁੰਦਾ ਸੀ। ਗਵਰਨਮੈਂਟ ਵੱਲੋਂ ਕੋਈ ਉਹਨਾਂ ਨੂੰ ਪੁਸ਼ ਨਹੀਂ ਮਿਲਦਾ, ਕੋਈ ਉਹਨਾਂ ਨੂੰ ਫੈਸਿਲਿਟੀ ਨਹੀਂ, ਐਪਰੀਸ਼ੀਏਸ਼ਨ ਨਹੀਂ, ਕੁਝ ਨਹੀਂ। ਅੱਛਾ, ਜਦੋਂ ਕਾਮਯਾਬ ਹੋ ਗਏ ਤੁਸੀਂ, ਹਿੱਸਾ ਲੈਣ ਵਾਸਤੇ ਫਿਰ ਆ ਜਾਂਦੇ ਵੀ ਸਾਡਾ ਪਾਰਟ, ਸਾਡਾ ਕਿੰਨਾ ਹੈ, ਖਾਸਾ ਵੱਡਾ ਕੰਮ ਚੱਲ ਪਿਆ ਤੇਰਾ, ਹੈਂ, ਲਿਆ ਵੀ ਲਿਆ। ਕਾਰਨ ਕੀ ਕਿ ਮਤਲਬ ਸਕਸੈਸ ਤੋਂ ਵੀ ਡਰਨ ਲਾਤੇ ਸੀ ਲੋਕ। ਮਤਲਬ ਇਸ ਤਰ੍ਹਾਂ ਦੇ ਵੀ ਬੰਦੇ ਮੈਨੂੰ ਮਿਲੇ ਜਿਹੜੇ ਕਹਿੰਦੇ ਅਸੀਂ ਇਹੀ ਅਰਦਾਸ ਕਰਦੇ ਹਾਂ ਜ਼ਿਆਦਾ ਸਕਸੈਸਫੁਲ ਨਾ ਹੋਈਏ, ਨਹੀਂ ਤਾਂ ਗਵਰਨਮੈਂਟ ਵਾਲੇ ਹਿੱਸਾ ਪਾ ਲੈਣਗੇ ਵਿੱਚ ਸਾਡੇ। ਆਪਣੀ ਸਕਸੈਸ ਤੋਂ ਆਪ ਹੀ ਡਰਨ ਲਾਤੇ। ਉਸ ਦਿਨ ਮੈਨੂੰ ਬੜਾ ਮੇਰੇ ਮਾਈਂਡ 'ਚ ਸਟ੍ਰਾਈਕ ਕੀਤੀ ਗੱਲ, ਮੈਂ ਕਿਹਾ ਜਿਸ ਦਿਨ ਕਦੇ ਪਰਮਾਤਮਾ ਨੇ ਕੋਈ ਮੌਕਾ ਦਿੱਤਾ ਇਸ ਤਰ੍ਹਾਂ ਦਾ ਕਿ ਆਪਾਂ ਨੂੰ ਕਾਮਯਾਬੀ, ਲੋਕਾਂ ਦੀ ਕਾਮਯਾਬੀ 'ਚ ਆਪਾਂ ਯੋਗਦਾਨ ਪਾ ਸਕਦੇ ਹੋਏ, ਆਪਾਂ ਸਭ ਤੋਂ ਪਹਿਲਾਂ ਇਹੀ ਪੈਨ ਚਲਾਵਾਂਗੇ ਕਿ ਕਾਮਯਾਬ ਤੁਸੀਂ ਹੋ, ਸਾਨੂੰ ਦੱਸੋ ਵੀ ਤੁਹਾਨੂੰ ਕਾਮਯਾਬੀ 'ਚ ਸਾਡਾ ਕੀ ਯੋਗਦਾਨ ਚਾਹੀਦਾ ਹੈ। ਉਹਨੂੰ ਆਪਾਂ ਸਟਾਰਟਅਪ ਕਹਿ ਦਿੰਦੇ ਹਾਂ। ਆ ਸੀਡ ਮਨੀ, ਮੈਂ ਬੱਚਿਆਂ ਨੂੰ ਮਿਲ ਕੇ ਆਇਆ, ਬਾਹਰ ਐਗਜ਼ੀਬਿਸ਼ਨਸ ਲੱਗੀਆਂ ਹੋਈਆਂ, ਕਿਸੇ ਨੂੰ 3 ਲੱਖ ਮਿਲ ਗਿਆ, ਕਿਸੇ ਨੂੰ 4 ਲੱਖ ਮਿਲ ਗਿਆ, ਤੇ ਕਮਾਲ ਦੀਆਂ ਚੀਜ਼ਾਂ ਬਣਾਈ ਬੈਠੇ ਨੇ। ਸਾਨੂੰ ਤਾਂ ਰੱਬ ਨੇ ਕੁਦਰਤੀ ਇੰਜੀਨੀਅਰ ਬਣਾ ਕੇ ਭੇਜਿਆ ਹੋਇਆ ਹੈ। ਚਲੋ, ਉਹ ਅਲੱਗ ਗੱਲ ਹੈ ਵੀ ਉਹਦੇ 'ਚ ਸਾਡਾ ਜ਼ਿਆਦਾ ਯੋਗਦਾਨ ਜੁਗਾੜ 'ਚ ਹੋ ਜਾਂਦਾ, ਵੀ ਆਪਾਂ ਜੁਗਾੜ ਕਹਿੰਦੇ ਨੇ ਉਹਨੂੰ, ਵੀ ਯਾਰ ਆਹ ਜੁਗਾੜ ਜਿਹਾ ਲਾ ਲਓ, ਯਾਰ ਆਹ ਜੁਗਾੜ ਜਿਹਾ। ਹੈਗੀ ਤਾਂ ਇੰਜੀਨੀਅਰਿੰਗ ਹੈ ਉਹ ਇੱਕ, it's kind of a engineering. ਉਹਨੂੰ ਥੋੜ੍ਹਾ ਜਿਹਾ ਮੋਡੀਫਾਈ ਕਰ ਲਓ, ਰਿਫਾਈਨ ਕਰ ਲਓ, ਉਹ ਇੰਜੀਨੀਅਰਿੰਗ ਬਣ ਜਾਂਦੀ ਹੈ। ਆਪਾਂ ਥੋੜ੍ਹਾ ਦੇਸੀ ਤਰੀਕੇ ਨਾਲ ਕਰ ਲੈਂਦੇ ਹਾਂ, ਉਹਨੂੰ ਕਹਿੰਦੇ ਜੁਗਾੜ ਹੈ ਜੀ। ਮੈਨੂੰ ਬੱਚੇ ਮਿਲੇ, ਮੈਂ ਉਹਨਾਂ ਚੋਂ ਇੱਕ ਨੂੰ ਬੁਲਾਇਆ ਵੀ ਹੈ, ਸ਼ਾਇਦ ਪਹਿਲਾਂ ਉਹਦੀ ਐਂਟਰੀ ਨਹੀਂ ਸੀ ਇੱਥੇ। ਸਾਈਕਲ ਬਣਾਇਆ ਉਹਨੇ ਇੱਕ ਆਮ ਸਾਈਕਲ ਤੋਂ, ਪਠਾਨਕੋਟ ਦਾ ਕੋਈ ਬੱਚਾ ਹੈ, ਜੇ ਸ਼ਾਇਦ ਆ ਗਿਆ ਹੋਵੇ ਤਾਂ, ਹੈ ਨਾ, ਸਕੂਲ ਆਫ ਐਮੀਨੈਂਸ ਪਲੱਸ 2 ਚ ਪੜ੍ਹਦਾ। ਆਮ ਸਾਈਕਲ ਤੋਂ ਉਹਨੇ ਈ ਸਾਈਕਲ ਬਣਾਤਾ, ਉਹਦੇ ਤੇ ਬੈਟਰੀ ਵੀ ਲਾਤੀ, ਲਾਈਟ ਵੀ, ਹੈਡਲਾਈਟ ਵੀ ਲਾਤੀ, ਤੇ ਉਹ ਕਹਿੰਦਾ 70 ਕਿਲੋਮੀਟਰ ਚੱਲਦਾ ਜੀ ਇਹਦੇ ਨਾਲ। ਔਰ ਜੇ ਤੁਸੀਂ ਚਾਰਜਿੰਗ ਕਰਨੀ ਹੈ, ਨਹੀਂ ਖੜ੍ਹਨ ਦਾ ਟਾਈਮ, ਇਹਨੂੰ ਪੈਡਲਾਂ ਤੇ ਕਰ ਲਓ। ਉਹੀ ਕੰਮ ਅਸੀਂ 10,000 ਰੁਪਏ ਦੇ ਕੇ ਜਿਮ 'ਚ ਕਰਦੇ ਹਾਂ, ਪੈਡਲਾਂ ਤੇ ਕਰ ਲਓ, ਬੈਟਰੀ ਚਾਰਜ ਹੋ ਜਾਊਗੀ, ਨਾਲੇ ਜਾਈ ਜਾਓਗੇ ਕਿਤੇ। ਹੁਣ ਟ੍ਰੈਡਮਿਲ ਤੇ ਤੁਰਨ ਦਾ ਕੀ ਫਾਇਦਾ ਹੋਇਆ ਜੀ? ਉਹ ਮਸ਼ੀਨ ਟ੍ਰੈਡਮਿਲ ਨੂੰ ਚਲਾਉਂਦੀ, ਆਪਾਂ ਨੂੰ ਤੁਰਨਾ ਪੈਂਦਾ ਹੈ ਜੀ। ਜੇ ਰੁਕ ਜਾਓਗੇ, ਡਿੱਗ ਪਓਗੇ ਜੀ। ਉਹਦੇ ਨਾਲੋਂ ਮੰਜ਼ਿਲਾਂ ਵੱਲ ਨੂੰ ਚੱਲੋ ਨਾ ਫਿਰ, ਨਾਲੇ ਐਕਸਰਸਾਈਜ਼ ਹੋ ਜਾਊਗੀ, ਨਾਲੇ ਬੈਟਰੀ ਚਾਰਜ ਹੋ ਜਾਊਗੀ, ਨਾਲੇ ਉਹ ਜਿਹੜਾ ਬੰਦੇ ਨੇ ਬਣਾਈ ਆ ਸਾਈਕਲ, ਉਹਦੀ ਸੇਲ ਵਧੂਗੀ। ਸੁਰਜੀਤ ਪਾਤਰ ਜੀ ਦਾ ਇੱਕ ਸ਼ੇਅਰ ਹੈ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਸਫ਼ਰ ਵੀ ਨਿੱਤ ਦਾ, ਜਾਣਾ ਵੀ ਨਹੀਂ ਕਿਤੇ। ਜੋ ਤੁਸੀਂ ਅੱਜ ਕਰ ਰਹੇ ਹੋ ਬਹੁਤ ਕਮਾਲ ਹੈ, ਤੁਸੀਂ ਕੱਲ੍ਹ ਲਈ ਕਰ ਰਹੇ ਹੋ।
ਪਹਿਲਾਂ ਤਾਂ ਲੱਗਦਾ ਸੀਗਾ ਵੀ ਤਾਰੇ ਜਿਹੜੇ ਨੇ, ਇਹਨਾਂ ਤੱਕ ਕੋਈ ਪਹੁੰਚ ਨਹੀਂ ਸਕਦਾ। ਹੁਣ ਕੱਲੇ ਕੱਲੇ ਤਾਰੇ ਨਾਲ ਤਾਂ ਗੱਲ ਕਰਕੇ ਸੌਂਦੇ ਆ ਸਾਡੇ ਸਾਇੰਟਿਸਟ ਕਿ ਉਹ ਕਿੱਥੇ ਹੈ, ਗੈਲੈਕਸੀ 'ਚੋਂ ਕਿੱਥੇ ਹੈ, ਕੀ ਹੋਣ ਵਾਲਾ ਹੈ, ਕਿਵੇਂ ਯੂਨੀਵਰਸ ਕਿਵੇਂ ਕੰਮ ਕਰਦਾ, ਸਾਰਾ ਕੁਝ ਹੁਣ ਤਾਂ ਆ ਗਿਆ, ਧਰਤੀ ਤੇ ਆ ਗਿਆ ਸਭ ਕੁਝ, because of innovation, ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਹਾਂ। ਤੁਹਾਡੇ ਚੋਂ ਬਹੁਤ ਵੱਡੇ ਵੱਡੇ ਸਾਇੰਟਿਸਟ, ਤੁਹਾਡੇ ਚੋਂ ਬਹੁਤ ਵੱਡੇ ਵੱਡੇ ਬਿਜ਼ਨਸ ਮਾਈਂਡਡ, ਬਿਜ਼ਨਸਮੈਨ ਤਾਂ ਬਹੁਤ ਹੁੰਦੇ ਨੇ, ਬਿਜ਼ਨਸ ਮਾਈਂਡਡ ਬਹੁਤ ਘੱਟ ਹੁੰਦੇ। ਬਿਜ਼ਨਸ ਮਾਈਂਡਡ ਲੋਕ ਨਿਕਲਣਗੇ। ਕਈਆਂ ਦੇ ਐਗਰੀਮੈਂਟ ਹੋ ਵੀ ਗਏ ਵੱਡੀਆਂ ਵੱਡੀਆਂ ਕੰਪਨੀਆਂ ਨਾਲ। ਸੋ ਕਾਮਯਾਬੀ ਜਿਹੜੀ ਹੈ, ਉਹਦਾ ਇੱਕੋ ਹੀ ਰਸਤਾ ਹੈ, ਉਹਦਾ ਨਾਮ ਹੈ ਹਾਰਡ ਵਰਕ, ਉਹਦਾ ਨਾਮ ਹੈ ਜਜ਼ਬਾ। ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ।